ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤੀ ਤਰੱਕੀ ਦੇਵੇ। ਤੇ ਆਪਾਂ ਅੱਜ ਗੱਲ ਕਰਦੇ ਹਾਂ ਜੀ ਉਸ ਚੀਜ਼ ਦੀ ਵੀ ਕੁਛ ਐਸੀਆਂ ਆਪਣੇ ਨਾਲ ਯਾਦਾਂ ਜੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਯਾਦ ਕਰਕੇ ਕਈ ਵਾਰੀ ਆਪਣਾ ਮਨ ਵੀ ਭਰਿਆ ਆਉਂਦਾ। ਮੇਰੇ ਇਕੱਲੀ ਨਾਲ ਨਹੀਂ, ਸਭ ਨਾਲ ਹੁੰਦੀਆਂ ਇਹ, ਕਿਉਂਕਿ ਆਪਣੇ ਤੇ ਤਿੰਨ ਦੌਰ ਆਉਂਦੇ ਆ, ਇੱਕ ਬਚਪਨ, ਇੱਕ ਜਵਾਨੀ ਤੇ ਇੱਕ ਬੁਢਾਪਾ। ਬਚਪਨ ਵਾਲਾ ਦੌਰ ਤਾਂ ਸਭ ਤੋਂ ਬੈਸਟ ਹੁੰਦਾ, ਵਧੀਆ ਹੁੰਦਾ। ਉਹ ਕਿੱਦਾਂ ਗੁਜ਼ਰਦਾ? ਦੇਖੋ, ਬਚਪਨ 'ਚ ਆਪਾਂ ਨੂੰ ਨਾ ਤਾਂ ਅਮੀਰੀ ਦਾ ਪਤਾ ਹੁੰਦਾ, ਨਾ ਗਰੀਬੀ ਦਾ ਪਤਾ ਹੁੰਦਾ, ਨਾ ਭੁੱਖ ਦਾ, ਨਾ ਤੇਹ ਦਾ, ਸਿਰਫ ਖੇਡਣ ਦਾ ਇੱਕ ਮਤਲਬ ਹੁੰਦਾ। ਉਹ ਦੌਰ ਆਪਣਾ ਬਹੁਤ ਵਧੀਆ ਗੁਜ਼ਰਦਾ, ਕਿਉਂਕਿ ਬਚਪਨ ਦੇ ਵਿੱਚ ਆਪਾਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ ਵੀ ਕਿੱਥੋਂ ਕਿਹੜੀਆਂ ਚੀਜ਼ਾਂ ਆਉਂਦੀਆਂ, ਗਿਆਨ ਹੀ ਨਹੀਂ ਹੁੰਦਾ। ਮੈਂ ਕਹਿੰਦੀ ਹਾਂ ਉਹ ਸਭ ਤੋਂ ਬੈਸਟ ਹੁੰਦਾ ਆਪਣਾ ਦੌਰ। ਤਿੰਨ ਦੌਰ ਹੁੰਦੇ ਆ ਬੰਦੇ ਦੇ, ਬਚਪਨ, ਜਵਾਨੀ ਅਤੇ ਬੁਢਾਪਾ। ਸਭ ਤੋਂ ਫਾਸਟ ਦੌਰ ਆ ਜਿਹੜਾ, ਉਹ ਬਹੁਤ ਵਧੀਆ ਹੁੰਦਾ, ਬਹੁਤ ਘੈਂਟ ਹੁੰਦਾ। ਉਹਦੇ ਵਿੱਚ ਨਾ ਕੋਈ ਟੈਨਸ਼ਨ, ਨਾ ਮੈਨਸ਼ਨ, ਕੁਛ ਨਹੀਂ ਹੁੰਦਾ। ਬਸ ਇੱਕੋ ਹੀ ਟੈਨਸ਼ਨ ਹੁੰਦੀ ਆ ਵੀ ਘਰ ਦੇ ਸਕੂਲ ਤੋਰਨਗੇ, ਪੜ੍ਹਨ ਜਾਣਾ ਪਊਗਾ, ਹੋਰ ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਖਾਣ ਪੀਣ ਦੀਆਂ ਨਗੋਚਾਂ ਨਹੀਂ ਹੁੰਦੀਆਂ। ਸਿੰਪਲ ਲਾਈਫ ਹੁੰਦੀ ਹੈ ਬੰਦੇ ਦੀ। ਇਹ ਤਾਂ ਠੀਕ ਹੈ ਵੀ ਮਾਂ ਪਿਓ ਬੱਚੇ ਨੂੰ ਜ਼ਿਆਦਾ ਵਿਗਾੜ ਦਿੰਦਾ ਵੀ ਇਹ ਆਹ ਨਹੀਂ ਖਾਂਦਾ, ਇਹਨੂੰ ਆਹ ਨਹੀਂ ਪਸੰਦ ਅਤੇ ਇਹਨੂੰ ਆਹ ਦੇਵਾਂਗੇ। ਇਹ ਜੇ ਮੈਂ ਆਪਦੀ ਭਾਸ਼ਾ ਵਿੱਚ ਸਮਝਾਂ ਤਾਂ ਇਹ ਕੋਈ ਲਾਡ ਨਹੀਂ ਹੁੰਦਾ, ਇਹ ਤਾਂ ਬੱਚੇ ਨੂੰ ਵਿਗਾੜਨਾ ਹੁੰਦਾ। ਕਿਉਂਕਿ ਬੰਦੇ ਨੂੰ, ਬੱਚੇ ਨੂੰ ਐਸਾ ਸਟਰੋਂਗ ਬਣਾਓ ਵੀ ਉਹ ਕਿਸੇ ਵੀ ਦੌਰ ਦੇ ਵਿੱਚੋਂ ਗੁਜ਼ਰੇ ਤਾਂ ਉਹ ਕੋਈ ਵੀ ਖਾਣਾ ਖਾ ਸਕਦਾ ਹੋਵੇ, ਉਹਨੂੰ ਪਤਾ ਹੋਵੇ। ਜੇ ਤੁਸੀਂ ਬਚਪਨ 'ਚ ਹੀ ਬੱਚੇ ਦੀਆਂ ਆਦਤਾਂ ਇੰਨੀਆਂ ਵਿਗਾੜ ਦੋਗੇ ਵੀ ਇਹ ਤਾਂ ਆਹ ਸਬਜ਼ੀ ਨਹੀਂ ਖਾਂਦਾ, ਆਹ ਦਾਲ ਨਹੀਂ ਖਾਂਦਾ, ਉਹ ਨਹੀਂ ਖਾਂਦਾ, ਵੋ ਨਹੀਂ ਖਾਂਦਾ, ਬੱਚਾ ਵਿਗੜ ਜਾਂਦਾ। ਬੱਚੇ ਨੂੰ ਘੂਰੋ ਵੀ ਭਾਈ ਜੋ ਘਰ ਦੇ ਵਿੱਚ ਬਣਿਆ ਤੈਨੂੰ ਖਾਣਾ ਹੀ ਪੈਣਾ ਗਾ, ਨਹੀਂ ਖਾਏਗਾ ਤਾਂ ਤੇਰੀ ਮਰਜ਼ੀ, ਠੀਕ ਆ। ਉਹ ਇੱਕ ਡੰਗ ਭੁੱਖਾ ਰਹਿ ਲੂ, ਦੂਜੇ ਡੰਗ ਤੋਂ ਰਿੰਗ ਕੇ ਰੋਟੀ ਖਾਊਗਾ। ਇਹ ਬੱਚੇ ਨੂੰ ਆਪਾਂ ਆਪ ਵਿਗਾੜਦੇ ਹਾਂ। ਖੈਰ ਮੈਂ ਤਾਂ ਇਹ ਆਦਤਾਂ ਦੋਨੇ ਬੱਚਿਆਂ ਵਿੱਚ ਬਿਲਕੁਲ ਵੀ ਨਹੀਂ ਪਾਈਆਂ। ਵੀ ਜੇ ਕਹਿ ਦਿੰਦੇ ਸੀਗੇ ਵੀ ਅਸੀਂ ਆਹ ਚੀਜ਼ ਖਾਣੀ ਨਹੀਂ, ਮੈਂ ਕਹਿੰਦੀ ਉਹ ਤੁਹਾਡੀ ਮਰਜ਼ੀ ਆ, ਫਿਰ ਵੇਖ ਲਓ ਕਾਹਦੇ ਨਾਲ ਖਾਣੀ, ਆਪੇ ਖਾ ਲਓ, ਠੀਕ ਹੈ ਜੀ। ਬਾਕੀ ਜਿੱਦਾਂ ਚੱਲ ਮੰਨਿਆ ਵੀ ਬੰਦੇ ਨੂੰ ਇੱਕ ਚੀਜ਼ ਤੋਂ ਦੋ 'ਚੋਂ ਹੁੰਦੀ ਹੈ ਅਲਰਜੀ, ਨਫ਼ਰਤ ਜਿਹੀ ਲਾ ਲਓ ਵੀ ਖਾਣ, ਜਿਵੇਂ ਅਰਬੀ ਆ, ਅਰਬੀ ਮੈਂ ਖਾ ਨਹੀਂ ਸਕਦੀ, ਮੈਨੂੰ ਖੁੰਬਾਂ ਦੀ ਸਬਜ਼ੀ ਵੀ ਵਧੀਆ ਨਹੀਂ ਲੱਗਦੀ। ਜਿਵੇਂ ਹੁੰਦਾ ਵੀ ਚੱਲ ਦੋ ਕੁ ਸਬਜ਼ੀਆਂ ਆਪਾਂ ਨਹੀਂ ਖਾਂਦੇ, ਤਾਂ ਤੁਸੀਂ ਬੱਚੇ ਨੂੰ ਆਪ ਵਿਗਾੜ ਦਿੰਦੇ ਹੋ, ਤੂੰ ਆਹ ਨਹੀਂ ਖਾਂਦਾ, ਤੂੰ ਆਹ, ਮੈਂ ਤੇਰੇ ਲਈ ਆਹ ਬਣਾ ਦਿੰਦਾ। ਨਾ, ਇਹ ਚੀਜ਼ਾਂ ਕਦੇ ਨਾ ਕਰੋ, ਇਹਦੇ ਨਾਲ ਬੱਚਾ ਵਿਗੜ ਜਾਂਦਾ। ਹੁਣ ਸਾਡੇ ਬੱਚੇ ਆ ਵੀ ਚਲੋ ਮੰਨਿਆ ਇੱਕ ਦੋ ਸਬਜ਼ੀਆਂ ਤੋਂ ਨਹੀਂ ਬੱਚੇ ਨੂੰ ਪ੍ਰੋਬਲਮ ਹੁੰਦੀ, ਨਹੀਂ ਖਾਂਦਾ, ਪਰ ਬਾਕੀ ਸਭ ਕੁਛ ਖਾ ਲੈਂਦੇ ਆ, ਕੁਛ ਵੀ ਹੋਵੇ, ਕਿੱਦਾਂ ਵੀ ਹੋਵੇ, ਐਡਜਸਟ ਕਰ ਲੈਂਦੇ ਆ। ਜ਼ਰੂਰੀ ਵੀ ਹੈ, ਕਿਉਂਕਿ ਬੰਦੇ 'ਤੇ ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ, ਬੰਦੇ ਨੂੰ ਕਦੋਂ ਕੀ ਖਾਣਾ ਪੈ ਜੇ ਕਿਸੇ ਨੂੰ ਕੁਛ ਵੀ ਨਹੀਂ ਪਤਾ ਹੁੰਦਾ। ਕਿਉਂਕਿ ਜ਼ਿਆਦਾ ਨਖਰੇ ਜੇ ਆਪਾਂ ਬੱਚੇ 'ਚ ਪਾ ਦਾਂਗੇ ਨਾ, ਤਾਂ ਫਿਰ ਉਹ ਬੱਚਾ ਅੱਗੇ ਸਟਰਗਲ ਨਹੀਂ ਕਰ ਸਕਦਾ। ਉਹ ਕਿਤੇ ਵੀ ਇਕੱਲਾ ਰਹਿ ਕੇ ਪੜ੍ਹਾਈ ਜਾਂ ਜੋਬ ਨਹੀਂ ਕਰ ਸਕਦਾ, ਕਿਉਂਕਿ ਉਹਦੇ 'ਚ ਆਦਤਾਂ ਇੰਨੀਆਂ ਆਪਾਂ ਮਾੜੀਆਂ ਪਾ ਦਿੰਦੇ ਹਾਂ ਅਤੇ ਫਿਰ ਉਹਦਾ ਬਚਪਨ ਹੀ ਖਰਾਬ ਕਰ ਦਿੰਦੇ ਹਾਂ। ਬਚਪਨ ਤੋਂ ਆਪਾਂ ਬੱਚੇ ਨੂੰ ਖਰਾਬ ਕਰ ਦਿੰਦੇ ਹਾਂ। ਉਹ ਜਿੱਦਾਂ ਕਹਿੰਦੇ ਨਾ ਕਿ ਆਪਾਂ ਫਸਲ ਬੀਜਦੇ ਹਾਂ ਅਤੇ ਉੱਗਣਾ ਤਾਂ ਉਸੇ ਨੇ ਹੀ ਆ ਨਾ। ਕਣਕ ਬੀਜਾਂਗੇ ਕਣਕ ਉੱਗਰੂਗੀ, ਛੋਲੇ ਬੀਜਾਂਗੇ ਛੋਲੇ ਉੱਗਰੂ।
ਕਹਿਣ ਦਾ ਭਾਵ ਇਹ ਹੈ ਵੀ ਜਿੱਦਾਂ ਦਾ ਤੁਸੀਂ ਬੱਚੇ ਨੂੰ ਬਣਾਓਗੇ, ਉਹਨੇ ਉੱਦਾਂ ਦਾ ਬਣ ਜਾਣਾ। ਜ਼ਿਆਦਾ ਬੱਚੇ ਨੂੰ ਲਾਡ ਕਰੋ ਬੱਚੇ ਨੂੰ, ਮੈਂ ਨਹੀਂ ਕਹਿੰਦੀ ਲਾਡ ਨਾ ਕਰੋ, ਲਾਡ ਕਰੋ, ਜ਼ਰੂਰੀ ਹੈ, ਕਿਉਂਕਿ ਲਾਡ ਤੋਂ ਬਿਨਾਂ ਤਾਂ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਉਹ ਅਧੂਰੀ ਹੈ। ਬੱਚੇ ਨੂੰ ਲਾਡ ਕਰੋ, ਪਿਆਰ ਕਰੋ ਉਹਨੂੰ, ਪਰ ਆਪਦੇ ਅਕੋਰਡਿੰਗ ਚੱਲਣਾ ਸਿਖਾਓ ਨਾ ਵੀ ਆਪਾਂ ਕਿੱਦਾਂ ਚੱਲ ਰਹੇ ਹਾਂ, ਕਿੱਦਾਂ ਆਪਣਾ ਖਾਣ ਪੀਣ, ਰਹਿਣ ਸਹਿਣ ਆ, ਕਿੱਦਾਂ ਦੀ ਆਪਣੀ ਕੰਡੀਸ਼ਨ ਆ, ਆਪਾਂ ਕਿਹਦੇ 'ਚ ਆਉਣੇ ਆ, ਹੈ ਨਾ। ਦੇਖੋ ਜੀ, ਦੁਨੀਆ ਤਾਂ ਰਿਚ ਤੋਂ ਰਿਚ ਪਈ ਹੈ, ਅਮੀਰ ਤੋਂ ਅਮੀਰ ਅਤੇ ਗਰੀਬ ਤੋਂ ਗਰੀਬ ਪਈ ਆ, ਹੈ ਨਾ। ਸਿਆਣੇ ਕਹਿੰਦੇ ਵੀ ਆਪਣੇ ਤੋਂ ਮਾੜੇ ਨੂੰ ਵੇਖ ਕੇ ਜਿਹੜਾ ਟਾਈਮ ਉਹ ਬਹੁਤ ਸੌਖਾ ਅਤੇ ਵਧੀਆ ਟੱਪਦਾ। ਕਹਿਣ ਦਾ ਭਾਵ ਵੀ ਤੁਸੀਂ ਆਪਣੇ ਬੱਚੇ ਨੂੰ ਹਰ ਇੱਕ ਮੁਸ਼ਕਲ ਨਾਲ ਲੜਨਾ ਜ਼ਰੂਰ ਸਿਖਾਓ, ਵੀ ਥੋੜ੍ਹੇ ਪੈਸਿਆਂ 'ਚ ਵੀ ਗੁਜ਼ਾਰਾ ਕਰ ਸਕੇ ਉਹ ਅਤੇ ਬਾਹਲਿਆਂ 'ਚ ਤਾਂ ਹੋ ਹੀ ਜਾਣਾ ਗਾ। ਇਹ ਹੁੰਦਾ ਜੀ ਬਚਪਨ। ਫਿਰ ਆ ਜਾਂਦੀ ਆਪਣੀ ਜਵਾਨੀ। ਜਵਾਨੀ ਦੇ ਵਿੱਚ ਆਪਾਂ ਕੁਛ ਗੱਲਾਂ ਤਾਂ ਸਮਝਦੇ ਹਾਂ, ਪਰ ਕੁਛ ਆਪਾਂ ਨਹੀਂ ਸਮਝਦੇ, ਕਿਉਂਕਿ ਉਹਦੇ ਵਿੱਚ ਉਦੋਂ ਆਪਣੇ ਵਿੱਚ ਇੱਕ ਜੋਸ਼ ਹੁੰਦਾ, ਆਪਣੀ ਜਿਹੜੀ ਬੋਡੀ ਹੁੰਦੀ ਹੈ ਨਾ, ਉਹ ਆਪਣਾ ਸਾਥ ਦੇ ਰਹੀ ਹੁੰਦੀ ਹੈ ਅਤੇ ਨਿਰੋਗ ਹੁੰਦੀ ਹੈ। ਅਤੇ ਉਦੋਂ ਆਪਾਂ ਫਿਰ ਛੋਟੀਆਂ ਘਣੀਆਂ ਗੱਲਾਂ ਗੋਲਦੇ ਨਹੀਂ ਹੈਗੇ ਕਿ ਵੀ ਆਪਾਂ ਆਪਣੇ ਆਪ 'ਚ ਖੁਸ਼ ਅਤੇ ਮਸਤ ਰਹਿੰਦੇ ਹਾਂ। ਆਪਾਂ ਨੂੰ ਲੱਗਦਾ ਵੀ ਕੁਛ ਨਹੀਂ ਹੁੰਦਾ, ਜੋ ਹੁੰਦਾ ਹੋਈ ਜਾਣ ਦੇ, ਹੈ ਨਾ। ਜਵਾਨੀ ਦੇ ਵਿੱਚ ਜੋਸ਼ ਹੀ ਐਸਾ ਹੁੰਦਾ, ਬੰਦੇ ਨੂੰ ਐਂ ਲੱਗਦਾ ਮੈਂ ਹਰ ਇੱਕ ਕੰਮ ਕਰ ਲੂੰਗਾ। ਕਰੋ, ਸੋਹਣੀ ਗੱਲ ਹੈ ਵੀ ਬੰਦੇ ਦੇ ਵਿੱਚ ਜਜ਼ਬਾ ਹੋਣਾ ਜ਼ਰੂਰੀ ਹੈ। ਵਿਦਆਊਟ ਜਜ਼ਬਾ ਤੁਸੀਂ ਜ਼ਿੰਦਗੀ ਜੀ ਨਹੀਂ ਸਕਦੇ। ਕੁਛ ਕਰਨ ਦਾ ਹੁਨਰ ਤੁਹਾਡੇ 'ਚ ਹੋਣਾ ਚਾਹੀਦਾ ਵੀ ਕੁਛ ਕੁਛ ਕਰ ਗੁਜ਼ਰਾਂਗੇ, ਤੁਹਾਡੇ 'ਚ ਚੀਜ਼ ਹੋਣੀ ਜ਼ਰੂਰੀ ਹੈ। ਅਗਰ ਤੁਹਾਡੇ ਵਿੱਚ ਨਹੀਂ ਹੈਗੀ ਤਾਂ ਤੁਸੀਂ ਕਿਤੇ ਵੀ ਕਾਮਯਾਬ ਹੋ ਨਹੀਂ ਸਕਦੇ। ਸਹਿਣਸ਼ੀਲਤਾ ਅਤੇ ਸਬਰ ਸਭ ਤੋਂ ਵੱਡੀ ਚੀਜ਼ ਹੈ। ਸਫਲਤਾ ਦੀ ਕੁੰਜੀ ਤਾਂ ਅਸਲ ਵਿੱਚ ਇਹ ਆ ਜਾਂਦੀ ਹੈ, ਤੁਹਾਡੇ 'ਚ ਸਹਿਣਸ਼ੀਲਤਾ ਹੋਣੀ ਜ਼ਰੂਰੀ ਹੈ ਅਤੇ ਸਬਰ ਹੋਣਾ ਜ਼ਰੂਰੀ ਹੈ। ਇਹ ਦੋ ਚੀਜ਼ਾਂ ਤੁਹਾਡੇ 'ਚ ਮਾਇਨੇ ਰੱਖਦੀਆਂ, ਅੱਗੇ ਜਾ ਕੇ ਤੁਸੀਂ ਕਾਮਯਾਬ ਹੋਵੋਗੇ। ਅਗਰ ਤੁਸੀਂ ਗੱਲ ਗੱਲ 'ਤੇ ਗੁੱਸਾ ਕਰੋਗੇ, ਜਵਾਨੀ ਦੇ ਵਿੱਚ ਦੀ ਗੱਲ ਕਰ ਰਹੀ ਹਾਂ ਮੈਂ, ਕਿਉਂਕਿ ਜਵਾਨੀ ਦੇ ਵਿੱਚ ਤਾਂ ਆਪਣੇ 'ਚ ਬਹੁਤ ਪਾਵਰ ਹੁੰਦੀ ਹੈ, ਆਪਣੀ ਬਾਡੀ 'ਚ ਬਹੁਤ ਪਾਵਰ ਹੁੰਦੀ ਹੈ ਵੀ ਆਪਾਂ ਝੱਲ ਸਕਦੇ ਹਾਂ, ਹਰ ਇੱਕ ਚੀਜ਼ ਨੂੰ ਝੱਲ ਸਕਦੇ ਹਾਂ। ਜੇ ਤੁਸੀਂ ਜਵਾਨੀ ਪਹਿਰੇ ਕੰਟਰੋਲ ਕਰਨਾ ਸਿੱਖ ਗਏ ਆਪਣੀਆਂ ਚੀਜ਼ਾਂ 'ਤੇ, ਤਾਂ ਤੁਸੀਂ ਕਦੇ ਜ਼ਿੰਦਗੀ 'ਚ ਫੇਲ ਨਹੀਂ ਹੋਵੋਗੇ, ਕਾਮਯਾਬ ਹੋਵੋਗੇ। ਕਿਉਂ? ਕਿਉਂਕਿ ਜਵਾਨੀ ਦੇ ਵਿੱਚ ਤੁਹਾਡਾ ਸਰੀਰ ਤੁਹਾਡਾ ਸਾਥ ਦਿੰਦਾ ਹੁੰਦਾ, ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ, ਔਖੇ ਤੋਂ ਔਖਾ, ਸੌਖੇ ਤੋਂ ਸੌਖਾ। ਜਿੱਦਾਂ ਕਿ ਹੁਣ ਮੰਨ ਲਓ ਲੋਕ ਬਾਹਰ ਚਲੇ ਜਾਂਦੇ ਆ, ਆਪਾਂ ਸੁਣਨ 'ਚ ਆਉਣਾ ਵੀ ਫਲਾਣੇ ਦਾ ਬੰਦਾ ਬਾਹਰ ਗਿਆ, ਉਹਨੇ ਕੋਠੀ ਪਾਤੀ, ਉਹਨੇ ਗੱਡੀ ਲੈ ਲਈ। ਤਾਂ ਐਕਸਪੋਜ਼ ਕਰੋ, ਤੁਸੀਂ ਇੰਡੀਆ 'ਚ ਰਹਿ ਕੇ ਮਿਹਨਤ ਕਰਕੇ ਤੁਸੀਂ ਕੋਠੀਆਂ ਵੀ ਪਾ ਰਹੇ ਹੋ, ਤੁਸੀਂ ਗੱਡੀਆਂ ਵੀ ਲੈ ਰਹੇ ਹੋ, ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੋਠੀਆਂ ਕੌਣ ਨਹੀਂ ਪਾ ਰਿਹਾ, ਸਭ ਪਾ ਰਿਹਾ, ਕੋਈ ਵੱਖਰੀ ਗੱਲ ਨਹੀਂ ਹੁੰਦੀ। ਪਰ ਹੁੰਦਾ ਕੀ ਆ, ਉੱਥੇ ਰੀਸ ਆ ਜਾਂਦੀ ਹੈ, ਫਲਾਣੇ ਨੇ ਬਾਹਰ ਜਾ ਕੇ ਕੀਤਾ, ਠੀਕ ਹੈ। ਇੰਡੀਆ ਦੇ ਵਿੱਚ ਵੀ ਬਹੁਤ ਹੈ। ਹੁਣ ਇੱਕ ਮੁੰਡੇ ਦੀ ਵੀਡੀਓ ਆ ਰਹੀ ਹੈ, ਮੈਂ ਉਹਦਾ ਬਲੌਗਰ ਦਾ ਨਾਮ ਭੁੱਲ ਗਈ। ਉਹ ਕਹਿੰਦਾ ਵੀ ਮੇਰੇ ਸਿਰ ਬਹੁਤ ਕਰਜ਼ਾ ਸੀ, ਘਰ ਵੀ ਮੇਰਾ ਵਧੀਆ ਨਹੀਂ ਸੀ। ਉਹ ਮਾਂ, ਪੁੱਤ ਅਤੇ ਪਿਓ ਤਿੰਨੇ ਨੇ ਸਬਜ਼ੀ ਲਾਈ ਹੈ, ਪਤਾ ਨਹੀਂ 2.5 ਕਿੱਲਾ ਲਾਈ ਹੈ, ਪਤਾ ਨਹੀਂ 1.5 ਕਿੱਲਾ, ਮੈਂ ਭੁੱਲ ਜਾਂਦੀ ਹਾਂ, ਇੱਕ ਥੋੜ੍ਹਾ ਜਿਹਾ ਡਾਇਬਟੀਜ਼ ਕਰਕੇ ਨਾ ਭੁੱਲ ਜਾਂਦੀ ਹਾਂ। ਉਹਨਾਂ ਨੇ ਸਬਜ਼ੀ ਦੇ ਸਿਰ ਤੋਂ ਆਪਣੇ ਸੁਪਨੇ ਪੂਰੇ ਸ਼ੁਰੂ ਕਰਤੇ ਹੋਣੇ। ਕਰਜ਼ਾ ਉਹ ਕਹਿੰਦਾ, ਮੁੰਡਾ ਕਹਿੰਦਾ ਸੀ ਸਾਰਾ ਲਾਤਾ।
ਹੁਣ ਅਸੀਂ ਘਰ ਪਾਉਣਾ, ਏਸੀ ਉਸੀ ਸਭ ਉਹ ਸਹੂਲਤਾਂ ਕਰੀ ਜਾਂਦੇ ਆ, ਪਰ ਕਰਦੇ ਕੀ ਹੈ ਜੀ ਉਹ? ਮਿਹਨਤ ਆਪਦੇ ਖੇਤ 'ਚ ਕਰਦੇ ਆ। ਕਾਹਦਾ ਮਿਹਣਾ ਉਹ? ਆਪਦੀ ਖੇਤੀ, ਆਪਦੀ ਮਿਹਨਤ, ਆਪਦੇ ਪਿੰਡ 'ਚ, ਆਪਦੇ ਘਰ 'ਚ, ਆਪਦੇ ਹੋਮ ਟਾਊਨ 'ਚ ਰਹਿ ਕੇ ਸਾਰਾ ਕੁਛ ਕਰ ਰਹੇ ਆ ਉਹ। ਇਹੀ ਚੀਜ਼ਾਂ ਤੁਸੀਂ ਬਾਹਰ ਜਾ ਕੇ ਕਰਦੇ ਹੋ, ਫਿਰ ਉੱਥੇ ਤਾਂ ਪੈਸਾ ਬਣਨਾ ਹੀ ਬਣਨਾ, ਕਿਉਂਕਿ ਉੱਥੇ ਤੁਸੀਂ ਸਾਰਾ ਦਿਨ ਦਿਹਾੜੀਆਂ ਵਾਂਗੂ ਲੱਗੇ ਰਹਿੰਦੇ ਹੋ। ਪੰਜਾਬ ਦੇ ਵਿੱਚ ਕੀ ਹੁੰਦਾ? ਪੰਜਾਬ ਦੇ ਵਿੱਚ ਸ਼ਰਮ ਆਉਂਦੀ ਹੈ। ਸ਼ਰਮ ਕਾਹਦੀ ਹੈ? ਮਿਹਨਤ ਦੀ ਕੋਈ ਸ਼ਰਮ ਨਹੀਂ ਹੁੰਦੀ। ਜਿਹੜਾ ਬੰਦਾ ਇਹਨਾਂ ਚੀਜ਼ਾਂ 'ਚ ਆ ਜਾਂਦਾ ਨਾ, ਉਹ ਕਾਮਯਾਬ ਨਹੀਂ ਹੁੰਦਾ। ਆਪਦੇ ਖੇਤ ਦੀ ਆਪ ਸਬਜ਼ੀ ਤੁਸੀਂ ਵੇਚੋਗੇ ਤਾਂ ਤੁਹਾਨੂੰ ਜ਼ਿਆਦਾ ਪੈਸੇ ਮਿਲਣਗੇ। ਜੇ ਤੁਸੀਂ ਆਪਦੇ ਖੇਤ ਦੀ ਸਬਜ਼ੀ ਬੀਜ ਕੇ ਮੰਡੀ 'ਤੇ ਲੈ ਕੇ ਜਾਓਗੇ ਤਾਂ ਤੁਹਾਡੀ ਅਗਲਾ ਤੁਹਾਨੂੰ ਮਰਜ਼ੀ ਨਾਲ ਮੁੱਲ ਦਊਗਾ। ਅਤੇ ਉਹੀ ਸਬਜ਼ੀ ਤੁਸੀਂ ਖੁਦ ਵੇਚ ਰਹੇ ਹੋ ਤਾਂ ਤੁਹਾਡੀ, ਜੇ ਤੁਸੀਂ ਬਾਜ਼ਾਰ ਨਾਲੋਂ 5-7 ਰੁਪਏ ਸਸਤੀ ਵੀ ਦਓਗੇ ਤਾਂ ਵੀ ਤੁਹਾਡੀ ਇੱਕ ਮਿੰਟ 'ਚ ਸਬਜ਼ੀ ਇੱਕ ਮਿੰਟ 'ਚ ਵਿਕ ਜਾਂਦੀ ਹੈ, ਜਿਹੜੀ ਖੇਤਾਂ ਦੀ ਤਾਜ਼ੀ ਸਬਜ਼ੀ ਹੁੰਦੀ ਹੈ। ਵੀ ਇੰਨਾ ਲੋਕ ਪਸੰਦ ਕਰਦੇ ਆ ਖੇਤਾਂ ਦੀ ਜਿਹੜੀ, ਉਹਨਾਂ ਨੂੰ ਐਂ ਹੁੰਦਾ ਵੀ ਇਹ ਗੰਦੇ ਨਾਲਿਆਂ 'ਚੋਂ ਨਹੀਂ ਆਈ ਹੋਈ, ਇਹ ਕਿਸੇ ਕਿਸਾਨ ਨੇ ਬੀਜੀ ਹੋਈ ਹੈ, ਕਿੰਨਾ ਉਹਦਾ ਮੁੱਲ ਪੈਂਦਾ। ਪਰ ਮਰਦੇ ਕਿੱਥੇ ਹੋ ਤੁਸੀਂ? ਸ਼ਰਮ, ਸਾਨੂੰ ਸ਼ਰਮ ਮਾਰਦੀ ਹੈ। ਇਹ ਸ਼ਰਮਾ ਸੁਰਮਾ ਪਾਸੇ ਛੱਡ ਕੇ ਆਪਦੀ ਮਿਹਨਤ ਕਰੋ, ਆਪਣੇ 'ਤੇ ਵਿਸ਼ਵਾਸ ਕਰੋ, ਆਪਣੇ ਵਾਹਿਗੁਰੂ 'ਤੇ ਵਿਸ਼ਵਾਸ ਕਰੋ, ਕਾਮਯਾਬੀ ਤੁਹਾਡੇ ਪੈਰਾਂ 'ਚ ਆਉਣੀ ਹੀ ਆਉਣੀ ਹੈ। ਸ਼ਰਮ ਕਿਸ ਗੱਲ ਦੀ? ਹੁਣ ਮੇਰਾ ਬੇਟੇ ਨੇ ਆਸਟ੍ਰੇਲੀਆ ਜਾਣ ਦੀ ਜਿੱਦ ਕਰੀ ਸੀ, ਮੈਂ ਉਹਨੂੰ ਜਾਣ ਨਹੀਂ ਦਿੱਤਾ, ਕਿਉਂਕਿ ਜਿੰਨੇ ਮੇਰੀ ਬੇਟੀ ਦੇ ਕਲਾਸਮੇਟ ਸੀਗੇ ਸਾਰੇ ਪੜ੍ਹੇ ਸੀ, ਸਾਰੇ ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਸਭ ਤੋਂ ਅਸੀਂ ਹਾਲ ਪੁੱਛ ਲਿਆ। ਉਹ ਕਹਿੰਦੇ ਵੀ ਇੱਥੋਂ ਨਾਲੋਂ ਬੰਦਾ ਇੰਡੀਆ 'ਚ ਸੌਖਾ। ਇੱਕ ਨੇ ਵੀ ਮੈਨੂੰ ਰਿਸਪੌਂਸ ਨਹੀਂ ਦਿੱਤਾ। ਮੈਂ ਕਈਆਂ ਨੂੰ ਪੁੱਛਿਆ ਵੀ ਕਿੱਦਾਂ ਬੇਟੇ, ਕਿੱਦਾਂ ਦੀ ਲਾਈਫ ਹੈ? ਉਹ ਕਹਿੰਦੇ ਆਂਟੀ ਜੇ ਤੁਹਾਡਾ ਸਰਦਾ ਇੱਥੇ ਬੱਚੇ ਨਾ ਭੇਜੋ। ਇੱਕ ਮੁੰਡਾ ਬਰਨਾਲੇ ਤੋਂ ਆ, ਉਹ ਵੀ ਆਪਣੀ ਬੇਟੀ ਦਾ ਕਲਾਸਮੇਟ ਸੀ, ਉਹ ਵੀ ਕੈਨੇਡਾ ਗਿਆ। ਉਹ ਤਾਂ ਬਹੁਤ ਚੰਗੇ ਘਰੋਂ ਆ ਮੁੰਡਾ, ਵਧੀਆ ਪ੍ਰਾਪਰਟੀ ਆ ਉਹਦੇ ਕੋਲ। ਅਤੇ ਉਹਨੇ ਵੀ ਮੈਨੂੰ ਖੁਦ ਕਹਿ ਤਾ, ਕਹਿੰਦਾ ਵੀ ਮੈਂ ਇੱਥੇ ਆ ਕੇ, ਉਹਨਾਂ ਦੇ ਕੋਈ ਉੱਥੇ ਪੱਕੇ ਸੀਗੇ, ਕਹਿੰਦਾ ਮੈਂ ਇੱਥੇ ਆ ਕੇ ਟਰੱਕ ਚਲਾ ਰਿਹਾ, ਵੀ ਜਿੱਦਣ ਦਾ ਆਇਆ ਮੈਨੂੰ ਉੱਦਣ ਦਾ ਕੰਮ ਮਿਲ ਰਿਹਾ, ਮੇਰਾ ਪੂਰਾ ਨਹੀਂ ਪੈ ਰਿਹਾ, ਮੈਂ ਆਪਦੇ ਡੈਡੀ ਤੋਂ ਪੈਸੇ ਮੰਗਾਉਣਾ। ਆਂਟੀ ਇਹ ਗਲਤੀ ਨਾ ਕਰਿਓ, ਕਹਿੰਦਾ ਬੱਚੇ ਨਾ ਇੱਥੇ ਭੇਜਿਓ, ਕਹਿੰਦਾ ਭੇਜਿਓ ਨਾ ਤੁਸੀਂ, ਕਹਿੰਦਾ ਆਪਦਾ ਇੰਡੀਆ 'ਚ ਰੱਖੋ, ਇੰਡੀਆ 'ਚ ਬਹੁਤ ਕੁਛ ਹੈ ਆਂਟੀ। ਆ ਗਿਆ ਜਿਹੜਾ ਬੰਦਾ ਆ ਗਿਆ ਨਾ, ਕਹਿੰਦਾ ਉਹ ਮੁੜਨ ਉਹਨੂੰ ਦੁਨੀਆ ਹੀ ਨਹੀਂ ਦਿੰਦੀ, ਕਹਿੰਦਾ ਮਿਹਣੇ ਦੇਣ ਲੱਗ ਜਾਂਦੀ ਹੈ। ਸੋ ਆਂਟੀ ਇੱਥੇ ਨਾ ਭੇਜੋ ਪਲੀਜ਼, ਕਹਿੰਦਾ ਆਪਦਾ ਇੱਥੇ ਹੀ ਕੋਈ ਕੰਮ ਕਰਾ ਲਓ। ਫਿਰ ਦੀਪੂ ਨੇ ਬਹੁਤ ਹਿੰਟ ਕੀਤੀ, ਬਹੁਤ ਜਿੱਦ ਕੀਤੀ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੱਸਿਆ, ਮੈਂ ਇਹਨੂੰ ਜਾਣ ਨਹੀਂ ਦਿੱਤਾ ਆਸਟ੍ਰੇਲੀਆ ਜਾਣ ਦੀ, ਅਤੇ ਇਹਦਾ ਫਰੈਂਡ ਚਲਾ ਗਿਆ ਸੀ, ਇਹਦੀ ਬਹੁਤ ਜਿੱਦ ਕੀਤੀ, ਮੈਂ ਜਾਣ ਨਹੀਂ ਦਿੱਤਾ। ਮੈਂ ਕਿਹਾ ਮੈਂ ਜਾਣ ਨਹੀਂ ਦਿੰਦੀ, ਵੀ ਤੂੰ ਆਪਦਾ ਇੱਥੇ ਰਹਿ, ਇੱਥੇ ਕੰਮ ਕਰ, ਆਪਦਾ ਪੰਜਾਬ, ਆਪਦੇ ਪਿੰਡ ਵਰਗੀ, ਆਪਦੇ ਘਰ ਵਰਗੀ ਕਿਤੇ ਵੀ ਐਸ਼ ਨਹੀਂ ਹੁੰਦੀ। ਕੋਈ ਇੱਥੇ ਟੈਕਸ ਨਹੀਂ ਹੈਗਾ ਗਾ। ਬਾਹਰ ਤਾਂ ਲੋਕਾਂ ਨੂੰ ਟੈਕਸ ਹੀ ਪੱਟ ਕੇ ਖਾ ਰਹੇ ਆ, ਜਿਹੜੇ ਹੈ ਬਾਹਰ ਉਹਨਾਂ ਨੂੰ ਪੁੱਛ ਕੇ ਦੇਖੋ। ਮੇਰੇ ਨਾਲ ਮੇਰੀਆਂ ਬਹੁਤ ਫਰੈਂਡ ਜੁੜੀਆਂ ਹੋਈਆਂ, ਕਿਹੜੀ ਕੰਟਰੀ ਹੈ ਜਿਹੜੀਆਂ ਮੇਰੇ ਨਾਲ ਨਹੀਂ ਜੁੜੀਆਂ, ਸਾਰੀਆਂ ਮੇਰੇ ਨਾਲ ਗੱਲਾਂ ਕਰਦੀਆਂ। ਕਿਸੇ ਨੇ ਵੀ ਮੈਨੂੰ ਅੱਜ ਤੱਕ ਨਹੀਂ ਕਿਹਾ ਵੀ ਮੈਂ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਾਂ ਜਰਮਨ 'ਚ ਖੁਸ਼ ਹਾਂ। ਸਾਰੇ ਕਹਿੰਦੇ ਆ ਫਸ ਗਈ ਤੇ ਫਟਕਣ ਗਈ। ਅਤੇ ਆਪਣੀ ਵੀਡੀਓ ਲੰਬੀ ਹੋ ਚੱਲੀ ਹੈ ਜੀ। ਫੇਰ ਆ ਜਾਂਦਾ ਜੀ ਬੁਢਾਪਾ। ਬੁਢਾਪੇ ਦੇ ਵਿੱਚ ਸਰੀਰ ਸਾਥ ਨਹੀਂ ਦਿੰਦਾ, ਕੰਮ ਨਹੀਂ ਹੁੰਦਾ ਬੰਦੇ ਤੋਂ, ਕੁਛ ਬੰਦੇ ਨੂੰ ਟੈਨਸ਼ਨਾਂ ਖਾ ਜਾਂਦੀਆਂ, ਕੁਛ ਬਿਮਾਰੀਆਂ ਖਾ ਜਾਂਦੀਆਂ।
ਤੇ ਬੁਢਾਪੇ 'ਚ ਆ ਕੇ ਬੰਦਾ ਥੋੜ੍ਹਾ ਬੱਚਿਆਂ ਵਰਗਾ ਹੋ ਜਾਂਦਾ। ਮੇਰੇ 'ਚ ਵੀ ਇਹ ਥੋੜ੍ਹੇ ਥੋੜ੍ਹੇ ਥਾਟ ਆ ਰਹੇ ਆ। ਮੈਂ ਵੀ ਪਹਿਲਾਂ ਸੋਚਦੀ ਹੁੰਦੀ ਸੀ ਵੀ ਇਹ ਕਿੱਦਾਂ ਹੋ ਜਾਂਦਾ, ਮੇਰੇ 'ਚ ਵੀ ਆ ਰਿਹਾ ਮੈਨੂੰ ਵੀ ਥੋੜ੍ਹੀ ਥੋੜ੍ਹੀ, ਵੀ ਮੈਂ ਕਿਤੇ ਕਿਤੇ ਮੈਨੂੰ ਐਂ ਲੱਗੂ ਵੀ ਆਹ ਕੰਮ ਐਂ ਹੋਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ, ਉਸੇ ਪਿੱਛੇ ਜਿੱਦ ਲੈ ਕੇ ਬਹਿ ਜਾਂਦੀ ਹਾਂ, ਜਿੱਦਾਂ ਬੱਚੇ ਜਿੱਦ ਕਰਦੇ ਹੁੰਦੇ ਆ। ਤਿੰਨ ਦੌਰ ਹੁੰਦੇ ਆ, ਤਿੰਨੇ ਦੌਰਾਂ 'ਚ ਬੰਦੇ 'ਚ ਚੇਂਜ ਆਉਂਦੇ ਆ। ਬਚਪਨ 'ਚ ਬੰਦਾ ਹੋਰ ਹੁੰਦਾ, ਜਵਾਨੀ 'ਚ ਬੰਦਾ ਹੋਰ ਹੁੰਦਾ ਤੇ ਬੁਢਾਪੇ 'ਚ ਹੋਰ ਹੁੰਦਾ। ਬੁਢਾਪੇ 'ਚ ਬੰਦਾ ਸਹਾਰਾ ਭਾਲਦਾ। ਤੇ ਜਿੱਦਾਂ ਮੈਂ ਆ, ਮੈਂ ਇਕੱਲੀ ਘਰੇ ਰਹਿ ਕੇ ਬਿਲਕੁਲ ਨਹੀਂ ਬਚਦੀ। ਮੈਨੂੰ ਐਂ ਹੁੰਦਾ ਕੋਈ ਨਾ ਕੋਈ ਕੋਲੇ ਮੇਰੇ ਬੱਚਾ ਹੋਵੇ ਜਾਂ ਕੋਈ ਬੀਬੀ ਆ ਜਾਏ, ਉਹਦੇ ਨਾਲ ਬੰਦਾ ਮੈਂ ਗੱਲਾਂ ਕਰ ਲਾਂ, ਵੀ ਮੈਨੂੰ ਇਕੱਲੀ ਰਹਿਣਾ ਬਿਲਕੁਲ ਪਸੰਦ ਨਹੀਂ। ਜਿੱਦਾਂ ਲੋਕ ਕਹਿੰਦੇ ਅਸੀਂ ਅਲੋਨ ਫੀਲ ਕਰਦੇ ਆ, ਅਲੋਨ ਰਹਿਣਾ ਪਸੰਦ ਕਰਦੇ ਆ, ਬਟ ਮੈਂ ਨਹੀਂ ਕਰਦੀ। ਮੈਨੂੰ ਐਂ ਹੁੰਦਾ ਵੀ ਕੋਈ ਹੋਵੇ, ਵੀ ਭਾਵੇਂ ਉਹ ਬੋਲੇ ਨਾ ਬੋਲੇ, ਚਾਹੇ ਬੰਦਾ ਕੋਲੇ ਬੈਠਾ ਹੋਵੇ, ਪਰ ਐਂ ਹੁੰਦਾ ਵੀ ਕੋਈ ਸਹਾਰਾ ਹੈਗਾ। ਇਹ ਗੱਲ ਸੱਚ ਹੈ ਵੀ ਬੁਢਾਪੇ ਦੇ ਵਿੱਚ ਆ ਕੇ ਬੰਦੇ ਨੂੰ ਨਾ ਇੱਕ ਸਹਾਰੇ ਦੀ ਜ਼ਰੂਰਤ ਪੈਂਦੀ ਆ, ਵੀ ਉਹਨੂੰ ਹੁੰਦਾ ਵੀ ਕੋਈ ਮੇਰੇ ਨਾਲ ਗੱਲਾਂ ਕਰਨ ਵਾਲਾ ਹੋਵੇ, ਮੇਰਾ ਦੁੱਖ ਸੁੱਖ ਫਰੋਲਣ ਵਾਲਾ ਹੋਵੇ, ਮੇਰਾ ਸਭ ਤੋਂ ਵੱਧ ਬੁਢਾਪੇ 'ਚ ਆ ਕੇ ਬੰਦੇ ਨੂੰ ਮੇਰਾ ਕੋਈ ਕੇਅਰ ਕਰਨ ਵਾਲਾ ਹੋਵੇ, ਚਾਹੇ ਉਹ ਕੇਅਰ ਇਕੱਲੀ ਪਾਣੀ ਦੀ ਕਿਉਂ ਨਾ ਹੋਵੇ, ਵੀ ਬੱਚਾ ਮਾਂ ਨੂੰ ਜਾਂ ਪਿਓ ਨੂੰ ਪਾਣੀ ਫੜਾ ਦੇ, ਉਹਦਾ ਵੀ ਮਾਂ ਪਿਓ ਨੂੰ ਨਾ ਵੀ ਇੰਨਾ ਕੁ ਸਹਾਰਾ ਹੋ ਜਾਂਦਾ ਵੀ ਉਹ ਖੁਸ਼ੀ 'ਚ ਹੀ ਪਾਗਲ ਹੋ ਜਾਂਦਾ ਵੀ ਯਾਰ ਮੇਰੇ ਬੱਚੇ ਨੇ ਮੈਨੂੰ ਪਾਣੀ ਫੜਾਇਆ, ਮੈਨੂੰ ਚਾਹ ਫੜਾਈ, ਮੇਰੇ ਬਿਨਾਂ ਮੰਗੇ ਮੈਨੂੰ ਆਹ ਬੱਚੇ ਨੇ ਚੀਜ਼ ਦਿੱਤੀ। ਇਹ ਚੀਜ਼ਾਂ ਨਾ ਬੁਢਾਪੇ 'ਚ ਆ ਕੇ ਪਤਾ ਲੱਗਦੀਆਂ। ਜਿੱਦਾਂ ਹੁਣ ਮੇਰੀ ਉਮਰ 47 ਸਾਲ ਦੀ ਹੋ ਚੱਲੀ ਆ, ਤੇ ਜਿਹੜੇ ਮੇਥੋਂ ਅੱਪ ਉਮਰ ਦੇ ਆ, 60-70 ਸਾਲ ਦੇ, ਉਹ ਤਾਂ ਇੱਦੂੰ ਵੀ ਜ਼ਿਆਦਾ ਭਾਲਦੇ ਹੋਣਗੇ ਵਿਚਾਰੇ। ਮੈਨੂੰ ਵੀ ਹੁਣ ਐਂ ਲੱਗਦਾ ਵੀ ਕੋਈ ਮੇਰਾ ਖਿਆਲ ਰੱਖੇ, ਮੈਨੂੰ ਵਧੀਆ ਚੀਜ਼ ਦੇਵੇ ਵੀ ਆਹ ਖਾ ਲਾ, ਆਹ ਪੀ ਲਾ, ਤੇ ਮੈਨੂੰ ਹੌਸਲਾ ਮਿਲੇਗਾ ਵੀ ਮੇਰਾ ਕੋਈ ਕੇਅਰ ਕਰਨ ਵਾਲਾ ਹੈਗਾ, ਹੈ ਨਾ। ਸੋ ਇਸ ਕਰਕੇ ਕਹਿੰਦੀ ਹਾਂ ਵੀ ਜਿਸ ਘਰ ਦੇ ਵਿੱਚ ਪਿਆਰ ਆ, ਪਲੀਜ਼ ਨਾ ਜਿਹੜੇ ਵੱਡੀ ਉਮਰ 'ਚ ਚੱਲ ਜਾਂਦੇ ਉਹਨਾਂ ਦਾ ਖਿਆਲ ਰੱਖਿਆ ਕਰੋ। ਉਹ ਚਿੜਚਿੜਾਪਣ ਉਹਨਾਂ 'ਚ ਆਉਣ ਲੱਗ ਜਾਂਦਾ, ਏਜ ਦੇ ਹਿਸਾਬ ਨਾਲ ਆਉਣ ਲੱਗ ਜਾਂਦਾ। ਇਹ ਗੱਲਾਂ ਮੈਂ ਹੁਣ ਸਮਝ ਰਹੀ ਹਾਂ ਇਸ ਉਮਰ ਦੇ ਵਿੱਚ ਆ ਕੇ। ਹਲੇ ਤਾਂ ਮੈਂ ਫੁੱਲ ਬੁਢਾਪੇ 'ਚ ਗਈ ਵੀ ਨਹੀਂ, ਪਰ ਇਹ ਗੱਲਾਂ ਮੈਨੂੰ ਫੀਲ ਹੋਣ ਲੱਗ ਵੀ ਗਈਆਂ ਵੀ ਹਰ ਇੱਕ ਬੰਦੇ ਨੂੰ ਹੁੰਦਾ ਯਾਰ ਮੇਰੀ ਕੋਈ ਕੇਅਰ ਕਰੇ। ਵੱਡਾ ਬੰਦਾ ਸਿਰਫ ਕੇਅਰ ਦਾ ਤੇ ਸਹਾਰੇ ਦਾ ਭੁੱਖਾ ਹੁੰਦਾ, ਕਿਉਂਕਿ ਉਹਦੇ ਸ਼ੌਂਕ ਤਾਂ ਜਵਾਨੀ 'ਚ ਤੇ ਬਚਪਨ 'ਚ ਹੀ ਹੁੰਦੇ ਆ, ਬੁਢਾਪੇ 'ਚ ਕੋਈ ਸ਼ੌਂਕ ਨਹੀਂ ਹੁੰਦਾ ਬੰਦੇ ਦਾ। ਕੀ ਹੁੰਦਾ, ਬਸ ਉਹਨੇ ਖਾਣਾ, ਕਿਉਂਕਿ ਉਹਦੇ 'ਚ ਇੰਨੀ ਹਿੰਮਤ ਨਹੀਂ ਹੁੰਦੀ ਵੀ ਉਹ ਇੱਧਰ ਉੱਧਰ ਜਾ ਸਕੇ ਤੇ ਆਪਦੇ ਸ਼ੌਂਕ ਪੂਰੇ ਕਰੇ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਤੋਂ ਵੱਡੇ ਉਮਰ ਦਿਆਂ ਦਾ ਘਰ ਦੇ ਵਿੱਚ ਖਿਆਲ ਰੱਖਿਆ ਕਰੋ, ਕਿਉਂਕਿ ਵੱਡੇ ਨਾ ਤੁਹਾਡਾ ਸਿਰਫ ਪਿਆਰ ਭਾਲਦੇ ਹੁੰਦੇ ਆ, ਹੋਰ ਉਹਨਾਂ ਨੂੰ ਕੁਝ ਨਹੀਂ ਚਾਹੀਦਾ ਹੁੰਦਾ ਤੁਹਾਡੇ ਤੋਂ। ਸੋ ਵੀਡੀਓ ਲੰਬੀ ਹੋ ਜਾਣੀ, ਆਪਾਂ ਦੂਜੀਆਂ ਗੱਲਾਂ ਫੇਰ ਕਰਾਂਗੇ। ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਬਹੁਤ ਬਹੁਤ ਖੁਸ਼ ਰਹੋ, ਤਰੱਕੀਆਂ ਮਾਣੋ, ਚੜ੍ਹਦੀ ਕਲਾ 'ਚ ਰਹੋ।